ਇਹ 'ਚ ਲੱਗੀ ਹੋਊ ਨੈਟ। ਇਹ 'ਚ ਕਲਰ ਚੋਇਸ ਬਹੁਤ ਹੈ ਆਪਣੇ ਕੋਲ। ਆ ਦੇਖੋ ਕਲਰ ਦੇਖੋ, ਇਹਨਾਂ ਦੇ ਸਾਰੇ ਕਲਰ ਮਿਲ ਜਾਣੇ ਇਹਦੇ 'ਚ, ਸਾਰੇ ਡਿਜ਼ਾਈਨ ਮਿਲ ਜਾਣੇ ਆ।
ਠੀਕ ਹੈ।
ਇਹ ਰੇਜਿੰਗ ਕੱਪੜਾ ਜੀ, ਹੁੱਡੀ ਟਾਈਪ, ਇਹ 'ਚ ਵੀ ਦੋ ਤੁਹਾਨੂੰ ਦੋ ਕਲਰ ਮਿਲ ਜਾਣੇ ਆ।
ਓਕੇ। ਤੇ ਬਈ ਇਹ ਪਾਏ ਪੂਏ ਤਾਂ ਨਹੀਂ ਹੁੰਦੇ, ਫਰੈਸ਼ ਹੁੰਦੇ ਜਮਾ?
ਨਹੀਂ ਵੀਰੇ, ਫਰੈਸ਼ ਹੁੰਦਾ, ਬਿਲਕੁਲ ਬਿਲਕੁਲ ਫਰੈਸ਼। ਲੱਖ ਰੁਪਇਆ ਨਾਮ ਹੈ ਜੇ ਕੋਈ ਆਪਾਂ ਨੂੰ ਸਾਬਤ ਕਰ ਦੇ ਇਹ ਚੀਜ਼ਾਂ।
ਠੀਕ ਹੈ।
ਠੀਕ ਹੈ, ਬਿਲਕੁਲ ਫਰੈਸ਼ ਮਿਲੂਗਾ ਆਪਣੇ ਕੋਲ।
ਓਕੇ ਬਈ।
ਹਲੋ, ਬੰਦ ਪੈਕਿੰਗ ਹੋਊਗੀ, ਫਰੈਸ਼ ਪੀਸ ਹੋਣਗੇ ਸਾਰੇ। ਆ ਲਓ ਜੀ।
ਇਹ ਬਈ ਇਹ ਕਿੰਨੇ ਆ? ਮੈਂ ਤਿੰਨ ਪੀਸ ਦੇਵੋਗੇ ਇਹ?
ਇਹ ਹਾਂ ਜੀ, ਤਿੰਨ ਪੀਸ। ਸਿੰਗਲ ਲੈਣਾ ਸਿੰਗਲ ਵੀ ਮਿਲ ਜੂ ਵੀਰੇ, ਠੀਕ ਹੈ ਨਾ?
ਠੀਕ ਹੈ। ਸਿੰਗਲ ਦਾ ਕੀ ਪ੍ਰਾਈਸ ਹੋਊਗਾ?
ਇਹ ਸੱਤ ਸੌ ਰੁਪਏ ਦਾ ਜੀ ਨੈਟ ਵਾਲਾ।
ਅੱਛਾ, ਫਰ ਲੱਗੀ ਹੋਊਗੀ ਵਿੱਚ।
ਹਾਂਜੀ ਵੀਰੇ, ਆ ਲਓ ਜੀ, ਜਿਹੜਾ ਮਰਜ਼ੀ ਡਿਜ਼ਾਈਨ ਲੈ ਲਓ।